ਮਿਲਾਨੇ ਹਾਂ ਜੀ ਤੁਹਾਨੂੰ ਅੱਜ ਦੇ ਮਹਿਮਾਨ ਦੇ ਨਾਲ। ਸੂਫੀ ਬਲਬੀਰ ਜੀ ਅੱਜ ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਕਰਦੇ ਹਾਂ ਕੁਝ ਗੱਲਾਂ ਬਾਤਾਂ। ਸੂਫੀ ਬਲਬੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦਾ ਮਾਰਨਿੰਗ ਸ਼ੋਅ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸ਼ੈਰੀ ਜੀ, ਬਹੁਤ ਧੰਨਵਾਦ।
ਜੀ ਅੱਛਾ, ਇੱਕ ਤਾਂ ਸਭ ਤੋਂ ਪਹਿਲਾਂ ਪਲੀਜ਼ ਇਹ ਦੱਸ ਦਿਓ ਕਿ ਤੁਹਾਨੂੰ ਸੂਫੀ ਬਲਬੀਰ ਕਹਿ ਕੇ ਅਸੀਂ ਗੱਲ ਕਰਨੀ ਹੈ ਜਾਂ ਬਲਬੀਰ ਸੂਫੀ, ਤੇ ਲੌਜਿਕ ਕੀ ਹੈ ਇਹਦੇ ਪਿੱਛੇ? ਅੱਗੇ ਪਿੱਛੇ ਚੱਲ ਜਾਵੇ ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ, ਜਿੱਦਾਂ ਤੁਹਾਨੂੰ ਸੌਖਾ ਲੱਗੇ। ਤੇ ਵੈਸੇ ਮੈਂ ਸੂਫੀ ਬਲਬੀਰ ਲਿਖਦਾ।
ਜੀ ਜੀ ਜੀ
ਮੇਰੇ ਸੂਫੀਆਂ ਮੇਰੇ ਪਿੰਡ ਦਾ ਨਾਮ ਹੈ, ਤੇ ਇੱਕ ਤਾਂ ਮੇਰਾ ਪਿੰਡ ਮੇਰੇ ਨਾਂ ਤੋਂ ਪਹਿਲਾਂ ਮੇਰੇ ਨਾਲ ਨਾਲ ਚੱਲਦਾ ਹੈ, ਤੇ ਦੂਜੀ ਗੱਲ ਮੈਨੂੰ ਇਹ ਫਾਇਦਾ ਹੋਇਆ ਕਿ ਲੋਕ ਮੈਨੂੰ ਸਿਆਣਾ ਸਮਝਦੇ ਆ ਕਿ ਸੂਫੀ ਹੈ।
ਬਿਲਕੁਲ। ਹੂੰ ਹੂੰ
ਕਈ ਲੋਕ ਤਾਂ ਖਾਸ ਕਰਕੇ ਜਦੋਂ ਮੈਂ ਬਾਹਰ ਆਉਂਦਾ ਤੇ ਮੈਨੂੰ ਪਾਕਿਸਤਾਨੀ ਲੋਕ ਮਿਲਦੇ ਤੇ ਉਹ ਕਹਿੰਦੇ ਮਾਸ਼ਾਅੱਲਾ ਅਸੀਂ ਸੂਫੀ ਨੂੰ ਸੁਣਨ ਆਏ ਹਾਂ, ਪਰ ਪਹਿਲੀ ਵਾਰੀ ਬਿਨਾਂ ਦਾੜ੍ਹੀ ਤੋਂ ਸੂਫੀ ਵੇਖਿਆ।
ਜੀ ਹਾਂ ਹਾਂ ਬਿਲਕੁਲ
ਜੀ, ਸੂਫੀ ਬਲਬੀਰ ਜੀ।
ਠੀਕ ਹੈ ਜੀ ਜੀ ਸੂਫੀ ਬਲਬੀਰ ਜੀ, ਇੱਕ ਤਾਂ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਵੀ ਸਵਾਗਤ ਹੈ, ਤੇ ਦੂਜਾ ਇਹ ਦੱਸੋ, ਇਹਨਾਂ ਦਿਨਾਂ ਦੇ ਵਿੱਚ ਕੈਨੇਡਾ ਆਏ ਹੋਏ ਹੋ, ਕੈਨੇਡਾ ਦੀ ਧਰਤੀ ਤੇ ਤੁਹਾਡੇ ਬਹੁਤ ਚੱਕਰ ਲੱਗਦੇ ਰਹਿੰਦੇ ਤੇ ਬਹੁਤ ਮਹਿਫਿਲਾਂ ਤੁਹਾਡੀਆਂ ਜਿਹੜੀਆਂ ਸਜਦੀਆਂ ਰਹਿੰਦੀਆਂ ਨੇ, ਸੋ ਇਹਨਾਂ ਦਿਨਾਂ ਦੇ ਵਿੱਚ ਕਿਵੇਂ ਦਾ ਲੱਗ ਰਿਹਾ ਹੁਣ ਸਾਰਿਆਂ ਦੇ ਮੁਖਾਤਿਬ ਹੋ ਕੇ?
ਹਮੇਸ਼ਾ ਚੰਗਾ ਲੱਗਦਾ ਜੀ, ਜਿਹੜਾ ਬੰਦਾ ਜੋ ਵੀ ਕੰਮ ਕਰਦਾ ਹੈ ਉਹਦੇ ਕੰਮ ਨੂੰ ਜਦੋਂ ਜਿਨ੍ਹਾਂ ਲੋਕਾਂ ਲਈ ਜਿਸ ਮਕਸਦ ਲਈ ਉਹ ਕਰ ਰਿਹਾ ਹੁੰਦਾ ਹੈ, ਤੇ ਜਿਹੜਾ ਸ਼ਾਇਰ ਹੁੰਦਾ, ਜਿਹੜਾ ਕੋਈ ਕਲਾਕਾਰ ਹੁੰਦਾ, ਉਹਦਾ ਮਕਸਦ ਹੁੰਦਾ ਆਪਣੇ ਸਰੋਤਿਆਂ ਨਾਲ ਆਪਣੀ ਗੱਲ ਸੁਣਾਉਣੀ।
ਹੂੰ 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 ਹੂੰ
ਉਹ ਮੇਰੀ ਗੱਲ ਪਹੁੰਚ ਰਹੀ ਹੈ ਤੇ ਬਹੁਤ ਚੰਗਾ ਲੱਗ ਰਿਹਾ।
ਹੂੰ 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 ਜੀ।
ਹਾਂਜੀ।
ਅੱਛਾ ਸੂਫੀ ਬਲਬੀਰ ਜੀ, ਤੁਹਾਡੇ ਨਾਲ ਨਾ ਗੱਲਾਂ ਇੰਨੀਆਂ ਸਾਰੀਆਂ ਕਰਨ ਵਾਲੀਆਂ ਨੇ, ਇੱਕ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਹਾਡੇ ਕੋਲ ਸ਼ਾਇਰੀ ਸੁਣਾ ਜਾਂ ਗੀਤ ਸੁਣਾ ਜਾਂ ਗੱਲਾਂ ਕਰਾਂ, ਤੇ ਸਿਰਫ ਮੇਰੇ ਕੋਲ ਅੱਧਾ ਘੰਟਾ ਹੈ, ਤੇ ਤੁਸੀਂ ਦੱਸ ਦਿਓ ਵੀ ਵਿੱਚ ਸਾਰਾ ਕੁਝ ਮਿਕਸ ਰੱਖੀਏ ਫਿਰ ਆਪਾਂ।
ਕਹਿੰਦਾ ਇਹ ਨਾ ਸੋਚ ਕਿ ਜ਼ਿੰਦਗੀ ਬਸ ਕੁਝ ਪਲਾਂ ਦੀ ਹੈ, ਇਹ ਨਾ ਸੋਚ ਕਿ ਜ਼ਿੰਦਗੀ ਬਸ ਕੁਝ ਪਲਾਂ ਦੀ ਹੈ, ਇਹ ਸੋਚ ਕਿ ਕੁਝ ਪਲਾਂ ਵਿੱਚ ਜ਼ਿੰਦਗੀ ਕਿੰਨੀ ਹੈ।
ਜੀ ਹੂੰ ਹੂੰ ਜੀ ਹਾਂ, ਬਿਊਟੀਫੁਲ।
ਤੀਹ ਮਿੰਟ ਬਹੁਤ ਹੁੰਦੇ ਆ ਕੋਈ ਨਹੀਂ ਜੀ।
ਬਸ ਇਹੀ ਤੁਹਾਡੇ ਕੋਲੋਂ ਅਸੀਂ ਸੁਣਨਾ ਤੇ ਇਹਦੇ ਨਾਲ ਹੀ ਅਸੀਂ ਬੂਸਟ ਅਪ ਹੁੰਦੇ ਹੁੰਦੇ ਨਾਲ ਨਾਲ ਤੁਹਾਡੀਆਂ ਗੱਲਾਂ ਤੁਹਾਡੇ ਨਾਲ ਗੱਲਾਂ ਕੀਤੀ ਜਾਣੀਆਂ।
ਜੀ ਜੀ।
ਅੱਛਾ ਸੂਫੀ ਬਲਬੀਰ ਜੀ, ਜਿੱਥੇ ਪੰਜਾਬੀ ਪੰਜਾਬੀ ਇੰਡਸਟਰੀ ਜਦੋਂ ਅੱਜ ਦੇ ਦੌਰ ਦੇ ਵਿੱਚ ਇਸ ਦੀ ਦੇਖਦੇ ਹਾਂ ਪੂਰੀ ਤਰ੍ਹਾਂ ਨਾਲ ਕਮਰਸ਼ੀਅਲ ਹੋ ਚੁੱਕੀ ਹੈ, ਤੇ ਜਦੋਂ ਅਸੀਂ ਸੂਫੀ ਬਲਬੀਰ ਨੂੰ ਦੇਖਦੇ ਹਾਂ ਇਹ ਬਿਲਕੁਲ ਡਿਫਰੈਂਟ ਜ਼ੋਨ ਦੇ ਉੱਤੇ ਚੱਲ ਰਹੇ ਨੇ। ਸਮਾਜਿਕ ਕਦਰਾਂ ਕੀਮਤਾਂ ਇਹਨਾਂ ਦਾ ਤੁਸੀਂ ਅੱਜ ਵੀ ਖਿਆਲ ਰੱਖਦੇ ਹੋ, ਕੀ ਲੱਗਦਾ ਤੁਹਾਨੂੰ, ਕਿਵੇਂ ਦਾ ਲੱਗਦਾ ਇਹ ਸਭ ਸੋਚ ਕੇ, ਆਪਣੇ ਬਾਰੇ ਇਹ ਸਭ ਚੀਜ਼ਾਂ ਜਾਣ ਕੇ ਵੀ ਅੱਜ ਵੀ ਤੁਸੀਂ ਟਸ ਤੋਂ ਮਸ ਨਹੀਂ ਹੋ ਰਹੇ?
ਆਪਣੇ ਬਾਰੇ ਸਭ ਤੋਂ ਔਖਾ ਹੁੰਦਾ ਆਪਣੇ ਬਾਰੇ ਕਹਿਣਾ, ਤੇ ਮੇਰੇ ਬਾਰੇ ਤੁਸੀਂ ਕਹੋ, ਚਾਹੇ ਚੰਗਾ ਕਹੋ ਚਾਹੇ ਮੰਦਾ ਕਹੋ, ਪਰ ਠੀਕ ਹੈ ਜੋ ਕੁਦਰਤ ਨੇ ਮੈਨੂੰ ਬਖਸ਼ਿਆ ਮੈਂ ਉਹ ਕਰ ਰਿਹਾ।
ਹੂੰ ਜੀ ਹੂੰ
ਦਿਲ ਵਿੱਚ ਬੜੇ ਅਰਮਾਨ ਲੈ ਕੇ ਨਿਕਲੇ ਆ, ਪਹੁੰਚਾਂਗੇ ਟਿਕਾਣੇ ਤੇ ਈਮਾਨ ਲੈ ਕੇ ਨਿਕਲੇ ਆ।
ਹੂੰ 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 ਹੂੰ
ਚਿਰਾਂ ਤੋਂ ਜੋ ਦੱਬਿਆ ਸੀ ਦੱਬਿਆ ਨਹੀਂ ਜਾਂਦਾ ਹੁਣ, ਸ਼ੇਰਾਂ ਤੇ ਗੀਤਾਂ ਦਾ ਤੂਫਾਨ ਲੈ ਕੇ ਨਿਕਲੇ ਆ।
ਹੂੰ
ਨਿੱਕਿਆਂ ਤੋਂ ਸਿੱਖਣਾ ਵੀ ਨਿੱਕੇ ਨਹੀਂ ਬਣਾਉਂਦਾ ਸਾਨੂੰ, ਵੱਡਿਆਂ ਦੇ ਪੈਰਾਂ ਦੇ ਨਿਸ਼ਾਨ ਲੈ ਕੇ ਨਿਕਲੇ ਆ। ਹੱਸਦੇ ਨਾਲ ਹੱਸਣਾ ਤੇ ਰੋਂਦੇ ਨਾਲ ਰੋਣਾ ਵੀ ਹੈ, ਅਸੀਂ ਹਰ ਤਰ੍ਹਾਂ ਦਾ ਸਮਾਨ ਲੈ ਕੇ ਨਿਕਲੇ ਆ। ਸੋ
ਵਾਹ।
ਇਹਨੂੰ ਮੈਂ ਥੋੜ੍ਹਾ ਛੋਟਾ ਕਰ ਦਿੱਤਾ ਆਪਣੇ ਜਵਾਬ ਨੂੰ।
ਜੀ। ਹੂੰ
ਗੱਲ ਇਹ ਹੈ ਕਿ ਅਸੀਂ ਆਰਟਿਸਟ ਨੂੰ ਜੋ ਜੋ ਕੁਦਰਤ ਨੇ ਬਖਸ਼ਿਆ, ਹਰ ਕੋਈ ਆਪਣੀ ਥਾਂ ਚੰਗਾ ਕਰ ਰਿਹਾ, ਅਤੇ ਮੈਂ ਵੀ ਕੋਸ਼ਿਸ਼ ਕਰ ਰਿਹਾ ਕਿ ਜੋ ਮੈਨੂੰ ਬਖਸ਼ਿਆ ਮੈਂ ਆਪਣੇ ਸਰੋਤਿਆਂ ਤੱਕ ਪਹੁੰਚਾ ਸਕਾਂ।
ਹੂੰ ਜੀ।
ਜੀ,
ਤੁਹਾਡੀ ਬਹੁਤ ਸਾਰੀ ਸ਼ਾਇਰੀ ਮਤਲਬ ਹਰ ਕਿਤੇ ਅਸੀਂ ਹਰ ਪਲੇਟਫਾਰਮ ਤੇ ਸੁਣਦੇ ਹਾਂ, ਮਹਿਫਿਲਾਂ ਦੇ ਬਾਦਸ਼ਾਹ ਤੁਸੀਂ ਕਹੇ ਜਾਂਦੇ ਹੋ।
ਬੜੀ ਮਿਹਰਬਾਨੀ।
ਮਹਿਫਿਲ ਸਜਾਉਣ ਦਾ ਜਿਹੜਾ ਤਰੀਕਾ ਹੈ, ਉਹ ਜਿਹੜਾ ਸਟਾਈਲ ਹੈ, ਉਹ ਤੁਹਾਨੂੰ ਪਤਾ ਹੈ, ਔਰ ਉਹ ਬੜੇ ਸਮਿਆਂ ਦੇ ਉੱਤੇ ਤੁਸੀਂ ਉਸ ਮਹਿਫਿਲਾਂ ਨੂੰ ਐਦਾਂ ਹੀ ਸਜਾਈ ਰੱਖਿਆ, ਔਰ ਜਿਨ੍ਹਾਂ ਲੋਕਾਂ ਨੇ ਜਦੋਂ ਮਹਿਫਿਲ ਸਜਾਣੀ ਹੁੰਦੀ ਹੈ ਤਾਂ ਉਹ ਲੱਭਦੇ ਆ ਵੀ ਬਲਬੀਰ ਸੂਫੀ ਨੂੰ ਲੱਭੀਏ।
ਹਾਂ
ਇੱਕ ਤਾਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਸੂਫੀ ਬਲਬੀਰ ਜੀ ਵੀ ਜਦੋਂ ਤੁਸੀਂ ਮਹਿਫਿਲਾਂ ਦਾ ਦੌਰ ਚੁਣਿਆ, ਕੀ ਸੋਚ ਕੇ ਚੁਣਿਆ? ਅਸੀਂ ਜਾਣਦੇ ਹਾਂ ਕਿ ਤੁਸੀਂ ਗਵਰਨਮੈਂਟ ਸਰਵਿਸ ਵੀ ਛੱਡਦੇ ਰਹੇ ਹੋ, ਆਪਣੀਆਂ ਪੰਜਾਬ ਪੁਲਿਸ ਦੀ ਨੌਕਰੀ ਵੀ ਛੱਡੀ, ਬੜਾ ਕੁਝ ਛੱਡਿਆ ਤੇ ਧਿਆਨ ਇੱਕੋ ਪਾਸੇ ਇੱਧਰ ਲਾਈ ਰੱਖਿਆ। ਇਹ ਧਿਆਨ ਤੁਹਾਨੂੰ ਮਤਲਬ ਇੰਨਾ ਕੁ ਜ਼ਿਆਦਾ ਕਨਸੈਂਟਰੇਸ਼ਨ ਕਰਨਾ ਇਹ ਬੜਾ ਔਖਾ ਹੋ ਜਾਂਦਾ, ਕਿਵੇਂ ਚੁਣਦੇ ਰਹੇ ਆਪਣਾ ਰਸਤਾ?
ਨਾ ਨਾ ਨਾ, ਇਹ ਬਿਲਕੁਲ ਜੋ ਤੁਸੀਂ ਕਹਿ ਰਹੇ ਹੋ ਇਹਦੇ ਉਲਟ ਹੁੰਦਾ ਹੈ।
ਹਾਂ
ਜਿਹੜਾ ਛੱਡਣਾ ਹੈ ਉਹ ਤਾਂ ਛੱਡ ਸਕਦੇ ਹਾਂ ਜਦੋਂ ਤੁਹਾਡੇ 'ਚ ਸਾਦਗੀ ਆ ਜਾਂਦੀ ਹੈ, ਬੇਪਰਵਾਹੀ ਆ ਜਾਂਦੀ ਹੈ।
ਹੂੰ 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 ਬੇਪਰਵਾਹੀ।
ਲਾਪਰਵਾਹੀ ਨਹੀਂ, ਬੇਪਰਵਾਹੀ। ਬੇਪਰਵਾਹੀ ਕਿ ਮੈਂ ਆਪਣੀ ਚਾਲ ਨਾਲ ਚੱਲਾਂਗਾ।
ਹਾਂ
ਅਤੇ ਉਹ ਜਦੋਂ ਤੁਸੀਂ ਛੱਡਦੇ ਹੋ, ਉਹਦੀ ਕਈ ਵਾਰੀ ਤੁਹਾਨੂੰ ਕੀਮਤ ਵੀ ਅਦਾ ਕਰਨੀ ਪੈਂਦੀ ਹੈ।
ਹੂੰ
ਪਰ ਛੱਡ ਦੇਣ ਤੋਂ ਗੱਲ ਮੈਂ ਵਿੱਚ ਤੁਹਾਨੂੰ ਜਵਾਬ ਦਿੰਦਾ ਥੋੜ੍ਹਾ ਪੋਇਟਰੀ 'ਚ ਕਿ ਦਮ ਜਿੱਥੇ ਘੁੱਟਦਾ ਉਹ ਥਾਂ ਛੱਡ ਦਿੰਦਾ ਵਾਂ।
ਹੂੰ ਜੀ। ਹੂੰ ਜੀ ਜੀ ਜੀ।
ਉਹਦਾ ਕਾਰਨ ਸ਼ਾਇਦ ਇਹ ਵੀ ਹੈ ਜਵਾਬ ਦੇ ਵਿੱਚ ਕਿ ਦਮ ਜਿੱਥੇ ਘੁੱਟਦਾ ਉਹ ਥਾਂ ਛੱਡ ਦਿੰਦਾ ਵਾਂ, ਮੁੜਨਾ ਤਾਂ ਦੂਰ ਲੈਣਾ ਨਾਂ ਛੱਡ ਦਿੰਦਾ ਵਾਂ। ਮਿਲਦੇ ਨਾ ਲੋਕ ਜਿੱਥੇ ਆਪਣੇ ਵਿਚਾਰਾਂ ਵਾਲੇ, ਮੈਂ ਐਸੇ ਸ਼ਹਿਰ ਤੇ ਗਰਾਂ ਛੱਡ ਦਿੰਦਾ ਵਾਂ। ਧੋਖੇਬਾਜ਼ ਮਿੱਤਰਾਂ ਤੋਂ ਸੱਚਾ ਵੈਰੀ ਖਰਾ ਹੁੰਦਾ ਹੈ, ਦਗਾਬਾਜ਼ ਮਿੱਤਰਾਂ ਨੂੰ ਤਾਂ ਛੱਡ ਦਿੰਦਾ ਵਾਂ। ਠਰਦਾ ਏ ਤਨ ਭਾਵੇਂ ਸੜਦਾ ਏ ਮਨ ਜਿੱਥੇ, ਭਾਵੇਂ ਕਿੰਨੀ ਗੂੜ੍ਹੀ ਹੋਵੇ ਛਾਂ ਛੱਡ ਦਿੰਦਾ ਵਾਂ। ਜਿਹੜੇ ਲੱਤਾਂ ਖਿੱਚਦੇ ਨੇ ਚਾਹੁੰਦੇ ਮੈਨੂੰ ਡੇਗਣਾ, ਮੈਂ ਐਸੇ ਲੋਕਾਂ ਨੂੰ ਪਿਛਾਂਹ ਛੱਡ ਦਿੰਦਾ ਵਾਂ।
ਹੂੰ ਹੂੰ ਵਾਹ ਜੀ ਵਾਹ।
ਜੀ,
ਅ, ਬਲਬੀਰ ਸੂਫੀ ਜੀ ਨਾਲ, ਸੂਫੀ ਬਲਬੀਰ ਜੀ ਨਾਲ ਜਦੋਂ ਇੰਟਰਵਿਊ ਕਰਨ ਬੈਠੇ ਹਾਂ ਤਾਂ ਸਭ ਤੋਂ ਵੱਡੀ ਗੱਲ ਹੈ ਵੀ ਸ਼ਾਇਰੀ ਤਾਂ ਚਲੋ ਹੈ ਹੀ ਹੈ, ਸ਼ਾਇਰੀ ਦੇ ਨਾਲ ਨਾਲ ਅੱਜ ਸ਼ਾਇਰੀ ਵੀ ਹੈ, ਕਿਉਂਕਿ
ਅੱਜ ਪਹਿਲੀ ਵਾਰੀ ਦੋ ਚੀਜ਼ਾਂ, ਇਹ ਕੰਬੀਨੇਸ਼ਨ ਸ਼ਾਇਰੀ ਤੇ ਸ਼ਾਇਰੀ।
ਇਸ ਇਹ ਸੋਹਣਾ ਸੁਮੇਲ ਹੋ ਗਿਆ ਹੈ ਨਾ।
ਮੈਂ ਕਿਹਾ ਜੀ
ਠੀਕ ਹੈ।
ਜੀ ਜੀ
ਸੂਫੀ ਬਲਬੀਰ ਜੀ, ਅ, ਤੁਹਾਡੀ ਸ਼ਾਇਰੀ, ਤੁਹਾਡੀ ਆਪਦੀ ਲਿਖਤ ਜਿਹੜੀ ਹੈ ਉਹ ਉਹ ਸਭ ਤੋਂ ਡਿਫਰੈਂਟ ਹੈ। ਉਹਦੇ ਵਿੱਚ ਅੱਜ ਵੀ ਉਹੀ ਸਾਦਗੀ ਨਜ਼ਰ ਆਉਂਦੀ ਹੈ। ਤੁਸੀਂ ਉਸ ਭੀੜ ਦੇ ਵਿੱਚ ਸ਼ਾਮਿਲ ਨਹੀਂ ਹੋ ਸਕੇ ਜਿਹੜੀ ਭੀੜ ਦੇ ਵਿੱਚ ਅੱਜ ਦਾ ਦੌਰ, ਜਿਹੜਾ ਅੱਜ ਦੇ ਸਿੰਗਰ ਸ਼ਾਮਿਲ ਹੋ ਰੱਖੇ ਨੇ। ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਤੁਹਾਡੇ ਅੰਦਰ ਹੈਗੀਆਂ ਨੇ ਉਹਦਾ ਮੁੱਲ ਵੱਟਣ ਦੇ ਵਿੱਚ ਤੁਸੀਂ ਫਿਰ ਵੀ ਉਨੇ ਕਾਮਯਾਬ ਨਹੀਂ ਹੋ ਪਾਏ?
ਨਾ, ਇਹ 'ਚ ਘੱਟੋ ਘੱਟ ਤੁਹਾਨੂੰ ਆਪਣੇ ਆਪ ਨਾਲ ਸ਼ਿਕਵਾ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਦੁਨੀਆ ਤੁਹਾਡੇ 'ਤੇ ਕਰੇ, ਉਹ ਕਰਦੀ ਆਈ ਹੈ, ਉਹ ਹਰ ਕਿਸੇ ਨਾਲ ਕਰਦੀ ਆਈ ਹੈ, ਕਿਸੇ ਨਾਲ ਤੁਹਾਨੂੰ ਵੀ ਹੋ ਸਕਦਾ, ਪਰ ਘੱਟੋ ਘੱਟ ਆਪਣੇ ਆਪ ਨਾਲ ਨਾਰਾਜ਼ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਜਿਹੜਾ ਬੰਦਾ ਆਪਣੇ ਆਪ ਨਾਲ ਨਾਰਾਜ਼ ਹੈ, ਜਿਹੜਾ ਜ਼ਿੰਦਗੀ ਨਾਲ ਰੁੱਸਿਆ ਹੋਇਆ, ਉਹ ਜ਼ਿੰਦਗੀ ਨੂੰ ਕੀ ਜੀਵੇਗਾ?
ਜੀ।
ਜ਼ਿੰਦਗੀ ਦੇ ਨਾਲ ਕਾਹਤੋਂ ਤੁਸੀਂ ਰੁੱਸੇ ਫਿਰਦੇ ਹੋ, ਇਹ ਮੈਂ ਗੀਤ ਵੀ ਲਿਖਿਆ ਸੀਗਾ ਕਿ ਜ਼ਿੰਦਗੀ ਦੇ ਨਾਲ ਕਾਹਤੋਂ ਤੁਸੀਂ ਰੁੱਸੇ ਫਿਰਦੇ ਹੋ, ਓਏ ਕਦੇ ਹੱਸ ਵੀ ਲਿਆ ਕਰੋ, ਕਿਉਂ ਗੁੱਸੇ ਫਿਰਦੇ ਹੋ।
ਹਾਂ ਜੀ। ਹੂੰ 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 ਹੂੰ
ਕੁਝ ਲੋਕੀ ਹਰ ਵੇਲੇ ਹਰ ਇੱਕ ਨੂੰ ਹੀ ਭੰਡਦੇ ਨੇ, ਉਹ ਕਦੇ ਫੁੱਲਾਂ ਵੱਲ ਵੇਖੋ ਖੁਸ਼ਬੋਈਆਂ ਵੰਡਦੇ ਨੇ।
ਜੀ। ਹੂੰ ਹੂੰ
ਤੁਹਾਡਾ ਕੀ ਗੁੰਮ ਗਿਆ, ਕਿਉਂ ਗੁੱਸੇ ਫਿਰਦੇ ਹੋ, ਜ਼ਿੰਦਗੀ ਦੇ ਨਾਲ ਕਾਹਤੋਂ ਤੁਸੀਂ ਰੁੱਸੇ ਫਿਰਦੇ ਹੋ।
ਹੂੰ
ਇੱਕ ਆਖਰੀ ਗੱਲ ਇਹਦੀ ਕਹਿ ਕੇ ਖਤਮ ਕਰਦਾ।
ਜੀ।
ਹਰ ਪਾਸੇ ਚਾਨਣ ਹੈ ਤੇ ਕਣ ਕਣ ਜਗਦਾ ਏ, ਤੂੰ ਬਾਹਰ ਨਿਕਲ ਸੂਫੀ ਤੈਨੂੰ ਸੂਰਜ ਲੱਭਦਾ ਏ। ਕਿਉਂ ਹਨੇਰ ਕੋਠੜੀ ਵਿੱਚ ਤੁਸੀਂ ਗੁੱਸੇ ਫਿਰਦੇ ਹੋ, ਕਦੇ ਹੱਸ ਵੀ ਲਿਆ ਕਰੋ, ਕਿਉਂ ਗੁੱਸੇ ਫਿਰਦੇ ਹੋ, ਜ਼ਿੰਦਗੀ ਦੇ ਨਾਲ ਕਾਹਤੋਂ ਤੁਸੀਂ ਰੁੱਸੇ ਫਿਰਦੇ ਹੋ।
ਜੀ ਜੀ।
ਸੋ ਇਹ ਮੈਂ ਜੋ ਆਪਣਾ ਰਸਤਾ ਚੁਣਿਆ, ਇਹ ਮੇਰੇ ਤੇ ਕਿਸੇ ਨੇ ਥੋਪਿਆ ਨਹੀਂ ਹੈ, ਕੋਈ ਜ਼ਬਰਦਸਤੀ ਨਹੀਂ ਹੈ, ਇਹ ਮੇਰੀ ਆਪਣੀ ਪਸੰਦ ਹੈ, ਮੇਰੀ ਆਪਣੀ ਚੋਇਸ ਹੈ।
ਹੂੰ ਜੀ। ਹੂੰ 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 ਹੂੰ
ਸਾਰੇ ਲੋਕ ਵੈਸੇ ਵੀ ਕੁਦਰਤ ਨੇ ਸਾਰਿਆਂ ਨੂੰ ਵੱਖਰੇ ਹੀ ਬਣਾਇਆ ਹੈ ਤੇ ਆਪਣੀ ਹੋਂਦ ਤੇ ਮਾਣ ਕਰਨਾ ਚਾਹੀਦਾ ਹੈ।
ਬਿਲਕੁਲ। ਹੂੰ
ਮਾਣ ਹੰਕਾਰ ਵਾਲਾ ਨਹੀਂ, ਫਖਰ ਵਾਲਾ ਕਿ ਮੈਂ ਜੋ ਕਰ ਰਿਹਾ ਠੀਕ ਹੈ।
ਹੂੰ ਹੂੰ ਜੀ।
ਕਈ ਵਾਰੀ ਇੱਦਾਂ ਬਹੁਤ ਵਾਰੀ ਹੁੰਦਾ ਕਿ ਜਦੋਂ ਕਮਰਸ਼ੀਅਲ ਸ਼ਬਦ ਤੁਸੀਂ ਬਾਰ-ਬਾਰ ਇਸਤੇਮਾਲ ਕਰ ਰਹੇ ਹੋ, ਕਮਰਸ਼ੀਅਲ ਐਂਗਲ ਦੇ ਹਿਸਾਬ ਨਾਲ ਤੁਹਾਡਾ ਪਰਿਵਾਰ ਹੀ ਤੁਹਾਡੇ ਨਾਲ ਸਹਿਮਤ ਨਹੀਂ ਹੁੰਦਾ ਕਿ ਤੂੰ ਕਿੱਧਰ ਨੂੰ ਤੁਰਿਆ ਭਲਿਆ ਲੋਕਾ।
ਹੂੰ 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 ਓਕੇ।
ਤੇ ਭਲਿਆ ਲੋਕ ਇਹ ਸੋਚਦਾ ਕਿ ਮੈਂ ਜਿੱਦਾਂ ਹਾਂ ਮੈਂ ਠੀਕ ਹੈ, ਬਸ ਠੀਕ ਹੈ ਜੀ।
ਜੀ। ਹੂੰ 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 ਜੀ। ਚਲੋ, ਇਹਦੇ ਤੇ ਮੇਰਾ ਇੱਕ ਸਵਾਲ ਤਾਂ ਹੈਗਾ, ਪਰ ਮੈਂ ਤੁਹਾਨੂੰ ਬਾਅਦ ਦੇ ਵਿੱਚ ਪੁੱਛਾਂਗੀ। ਪਹਿਲਾਂ ਅਸੀਂ ਤੁਹਾਡੇ ਤੋਂ ਸੁਣਨਾ ਇੱਕ ਗੀਤ ਕੀ ਮੈਂ ਝੂਠ ਬੋਲਿਆ। ਉਹ ਬਹੁਤ ਸੋਹਣਾ ਲੱਗਦਾ ਕਿਉਂਕਿ ਉਹਦੇ ਵਿੱਚ ਤੁਸੀਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਸਮਾਜ ਨੂੰ ਲੈ ਕੇ ਹੀ ਬੋਲੀਆਂ ਨੇ। ਸੋ ਗੀਤ ਸਾਨੂੰ ਸੁਣਾ ਦਿਓ।
ਜੀ ਮੈਂ ਸਮਾਜ ਦਾ ਛੋਟਾ ਜਿਹਾ ਹਿੱਸਾ ਹਾਂ ਤੇ ਮੈਂ ਫਿਰ ਉਹ ਗੱਲ ਕਰਦਾ ਕਿ ਹਰ ਕਲਾਕਾਰ ਦਾ ਜਿਹੜਾ ਬੇਸਿਕ ਕੰਮ ਹੈ ਐਂਟਰਟੇਨ ਕਰਨਾ, ਮਨੋਰੰਜਨ ਕਰਨਾ, ਤੇ ਇਹ ਖੂਬਸੂਰਤੀ ਹੋ ਨਿਬੜਦੀ ਹੈ ਜਦੋਂ ਮਨੋਰੰਜਨ ਦੇ ਵਿੱਚ ਸੁਨੇਹੇ ਹੋਣ, ਜ਼ਿੰਦਗੀ ਦੀਆਂ ਗੱਲਾਂ ਹੋਣ।
ਹਾਂ ਜੀ। ਹੂੰ ਹੂੰ ਹੂੰ
ਤੇ ਉਹ ਅਸਲ ਦੇ ਵਿੱਚ ਤਾਂ ਇਹ ਵੱਡਿਆਂ ਨੇ ਲਿਖਿਆ ਹੋਇਆ ਗੀਤ ਕੀ ਮੈਂ ਝੂਠ ਬੋਲਿਆ, ਪੁਰਾਣਾ ਗੀਤ ਹੈ।
ਜੀ। ਹੂੰ ਹੂੰ
ਤੇ ਉਹ ਜਦੋਂ ਮੈਂ ਟੋਟਕੇ 'ਚ ਲਿਖ ਰਿਹਾ ਸੀ ਇਹਦੇ ਵੱਖ-ਵੱਖ ਸ਼ੇਰ ਵੱਖ-ਵੱਖ ਸਬਜੈਕਟ ਤੇ,
ਹੂੰ
ਫਿਰ ਮੈਨੂੰ ਸਮਝਣਾ ਆਵੇ ਕਿ ਇਹਨੂੰ ਸਮੇਟਾਂ ਕਿਵੇਂ। ਤੇ ਚਲੋ ਉਦੋਂ ਜੋ ਸੁੱਝਿਆ, ਇਹ ਮੌਕੇ ਤੇ ਹੁੰਦਾ, ਜਿਹੜੇ ਲਿਖਣ ਵਾਲੇ ਮੈਨੂੰ ਸੁਣ ਰਹੇ ਹੋਣਗੇ ਉਹਨਾਂ ਨੂੰ ਪਤਾ ਹੈ ਕਿ ਮਿੱਥ ਕੇ ਨਹੀਂ ਲਿਖਿਆ ਜਾਂਦਾ ਕਿ ਮੈਂ ਆਹ ਲਿਖਣਾ, ਬਣ ਜਾਂਦਾ ਹੈ ਬਸ।
ਹੂੰ ਹੂੰ ਜੀ। ਹੂੰ ਹੂੰ
ਤੇ ਉਹ ਫਿਰ ਉਹ ਮੈਂ ਸਮੇਟਣਾ ਚਾਹੁੰਦਾ ਸੀ ਤੇ ਟਾਈਟਲ ਉਹਦਾ ਬਣ ਗਿਆ ਕੀ ਮੈਂ ਝੂਠ ਬੋਲਿਆ।
ਜੀ।
ਉਹਦੇ ਵਿੱਚ ਮੇਰੇ ਖਿਆਲ ਛੇ ਸੱਤ ਅੰਤਰੇ ਰਿਕਾਰਡ ਅਸੀਂ ਕੀਤੇ ਸੀ ਤੇ ਉਹ ਸਾਰਿਆਂ ਦੇ ਵਿੱਚ ਵੱਖ-ਵੱਖ ਸਬਜੈਕਟ ਅਸੀਂ ਕੀਤੇ ਸੀ।
ਓਕੇ। ਹੂੰ ਹੂੰ ਓਕੇ।
ਹੁਣ ਮੈਂ ਉਹਦੇ ਵਿੱਚ ਕਿੰਨਾ ਕੁ ਬੋਲਾਂ ਜੀ, ਤੇ ਕਿਉਂਕਿ ਸਾਰਾ
ਜਿੰਨੀ ਜਿਹੜੀ ਜਿਹੜੀਆਂ ਤੁਹਾਨੂੰ ਸਭ ਤੋਂ ਵਧੀਆ ਲੱਗਦੀਆਂ ਨਾ, ਜਿਹੜਾ ਪੈਰਾ, ਉਹ ਸੁਣਾ ਦਿਓ ਸਾਨੂੰ।
ਜੀ ਪਾਪਾ ਸ਼ੁਰੂ ਵਾਲਾ ਸੁਣਾਉਣਾ ਪਏਗਾ।
ਠੀਕ ਹੈ ਜੀ।
ਉਹ ਸੀ,
ਹੂੰ
ਅੱਜ ਦਾ ਬੰਦਾ ਯੋਧਾ ਤਾਂ ਅਖਵਾਉਂਦਾ ਏ, ਪਰ ਆਪਣੇ ਘਰ ਵਿੱਚ ਕੁੰਡੀਆਂ ਲਾ ਲਾ ਸੌਂਦਾ ਏ। ਉਹ ਕਿੰਨੀਆਂ ਸੋਹਣੀਆਂ ਅੱਖਾਂ ਦਿੱਤੀਆਂ ਮਾਲਕ ਨੇ, ਇਹ ਫਿਰ ਵੀ ਕਾਹਤੋਂ ਕਾਲੀ ਐਨਕ ਲਾਉਂਦਾ ਏ। ਭਰਮ 'ਚ ਜੀਣਾ ਇਸ ਨੂੰ ਚੰਗਾ ਲੱਗਦਾ ਏ, ਜੇ ਸੁਣਨਾ ਪੈ ਜੇ ਸੱਚ ਤੇ ਕਿਉਂ ਘਬਰਾਉਂਦਾ ਏ। ਜੋ ਮਿਲਿਆ ਉਸ ਲਈ ਸ਼ੁਕਰਾਨਾ ਕਰਦਾ ਨਹੀਂ, ਜੋ ਨਹੀਂ ਮਿਲਿਆ ਉਸ ਲਈ ਦੁਹਾਈਆਂ ਪਾਉਂਦਾ ਏ। ਆਪਣੇ ਐਬ ਨਹੀਂ ਦਿਸਦੇ ਅੱਜ ਕੱਲ੍ਹ ਬੰਦੇ ਨੂੰ, ਪਰ ਦੂਸਰਿਆਂ ਤੇ ਉਂਗਲੀ ਝੱਟ ਉਠਾਉਂਦਾ ਏ। ਆਪਣਾ ਇੱਕ ਵੀ ਸੁਪਨਾ ਟੁੱਟ ਜਾਏ ਰੋਂਦਾ ਏ, ਪਰ ਖੁਦ ਚਿੜੀਆਂ ਦੇ ਰੋਜ਼ ਆਲ੍ਹਣੇ ਢਾਉਂਦਾ ਏ। ਓਏ ਬਹੁਤੇ ਹੱਥ ਮੂੰਹ ਧੋ ਕੇ ਤੁਰ ਜਾਣ ਕੰਮਾਂ ਤੇ, ਪੋਹ ਮਾਘ ਵਿੱਚ ਵਿਰਲਾ ਵਿਰਲਾ ਹੀ ਨਹਾਉਂਦਾ ਏ। ਕੀ ਮੈਂ ਝੂਠ ਬੋਲਿਆ? ਕੋਈ ਨਾ ਜੀ, ਕੋਈ ਨਾ, ਕੋਈ ਨਾ, ਕੋਈ ਨਾ ਜੀ, ਕੋਈ ਨਾ। ਧਰਤੀ ਵੀ ਡੋਲਦੀ ਏ ਤੇ ਅੰਬਰ ਵੀ ਡੋਲਦਾ ਏ, ਉਹ ਜਦੋਂ ਮੂੰਹ ਖੋਲਦਾ ਏ ਕੁਫਰ ਦੀ ਪੰਡ ਤੋਲਦਾ ਏ। ਜਦੋਂ ਕੋਈ ਇਹ ਦਾਅਵਾ ਕਰਦਾ ਕਿ ਮੈਂ ਕਦੇ ਝੂਠ ਬੋਲਿਆ ਨਹੀਂ, ਤੂੰ ਝੱਟ ਸਮਝ ਲਈਂ ਸੂਫੀ ਇਹ ਬੰਦਾ ਝੂਠ ਬੋਲਦਾ ਏ। ਕੀ ਮੈਂ ਝੂਠ ਬੋਲਿਆ? ਕੋਈ ਨਾ ਜੀ, ਕੋਈ ਨਾ। ਤੇ ਇਹਦੀ ਆਖਰੀ ਗੱਲ ਮੈਂ ਜ਼ਰੂਰ ਸੁਣਾਉਣੀ ਚਾਹੁੰਦਾ।
ਜੀ।
ਸਾਡੀ ਜ਼ਿੰਦਗੀ ਦੀਆਂ ਥੋੜ੍ਹੀਆਂ ਜਿਹੀਆਂ ਲੋੜਾਂ ਨੇ, ਇੱਛਾਵਾਂ ਦੀ ਤੇ ਕੋਈ ਹੱਦ ਹੀ ਨਹੀਂ ਹੁੰਦੀ, ਤੇ ਸਮੇਂ-ਸਮੇਂ ਤੇ ਬਦਲਦੀਆਂ ਨੇ ਲੋੜਾਂ।
ਹੂੰ ਹੂੰ ਹੂੰ
ਉਹ ਕੀ ਸੀ ਕਿ ਪੈਦਲ ਤੁਰਿਆ ਜਾਂਦਾ ਕਹਿੰਦਾ ਸਾਈਕਲ ਜੁੜ ਜਾਵੇ, ਸਾਈਕਲ ਵਾਲਾ ਫੇਰ ਸਕੂਟਰ ਕਾਰ ਭਾਲਦਾ ਏ।
ਹੂੰ
ਪੜ੍ਹਿਆ ਲਿਖਿਆ ਮੁੰਡਾ ਫਿਰ ਰੁਜ਼ਗਾਰ ਭਾਲਦਾ ਏ, ਜਦੋਂ ਮਿਲ ਜਾਵੇ ਰੁਜ਼ਗਾਰ ਤਾਂ ਸੋਹਣੀ ਨਾਰ ਭਾਲਦਾ ਏ। ਓਏ ਆ ਜਾਵੇ ਜਦੋਂ ਵਹੁਟੀ ਕਿਹੜਾ ਪੁੱਛਦਾ ਬੇਬੇ ਨੂੰ, ਉਦੋਂ ਮੁੰਡਾ ਚੋਪੜੀਆਂ ਤੇ ਚਾਰ ਭਾਲਦਾ ਏ। ਪਰ ਪਿਛਲੀ ਉਮਰੇ ਜਾ ਕੇ ਬੰਦਾ ਕੁਝ ਵੀ ਨਹੀਂ ਮੰਗਦਾ, ਓਏ ਬੁੱਢਾ ਬੰਦਾ ਥੋੜ੍ਹਾ ਜਿਹਾ ਸਤਿਕਾਰ ਭਾਲਦਾ ਏ। ਪਰ ਇਹ ਵੀ ਰਾਮ ਕਹਾਣੀ ਬਹੁਤੇ ਦਿਨ ਤੱਕ ਨਹੀਂ ਚੱਲਦੀ, ਆਖਰ ਸੂਫੀ ਬੰਦਾ ਬੰਦੇ ਚਾਰ ਭਾਲਦਾ ਏ। ਕਹਿੰਦਾ ਚੱਕ ਲੋ, ਚੱਕ ਲੋ, ਚੱਕ ਲੋ, ਕੀ ਮੈਂ ਝੂਠ ਬੋਲਿਆ?
ਝੂਠ ਬੋਲਿਆ ਕੋਈ ਨਾ।
ਕੋਈ ਨਾ ਜੀ, ਕੋਈ ਨਾ, ਕੋਈ ਨਾ, ਕੋਈ ਨਾ ਜੀ, ਕੋਈ ਨਾ।
ਜੀ, ਬਿਊਟੀਫੁਲ। ਸਮਾਜ ਦੀਆਂ ਨਾ ਮਤਲਬ ਪੂਰੇ ਮਤਲਬ ਸਮਾਜ ਨੂੰ ਲੈ ਕੇ ਤੁਸੀਂ ਤੁਹਾਡੇ ਹਰ ਗੀਤਾਂ ਦੇ ਵਿੱਚ, ਤੁਹਾਡੀ ਸ਼ਾਇਰੀ ਦੇ ਵਿੱਚ ਉਹ ਝਲਕ ਆਉਂਦੀ ਰਹੀ। ਤੁਸੀਂ ਹੁਣੇ ਜ਼ਿਕਰ ਕਰ ਰਹੇ ਸੀਗੇ ਵੀ ਕਮਰਸ਼ੀਅਲ ਹੋਣ ਦੀ ਕੀ ਲੋੜ ਹੈ, ਹੈ ਨਾ, ਜਦੋਂ ਲੋੜਾਂ ਪੂਰੀਆਂ ਹੋ ਰਹੀਆਂ ਹੋਣ। ਪਰ ਕਈ ਵਾਰੀ ਹੁੰਦਾ ਕੋਈ ਵੀ ਚਾਹੇ ਗਾਇਕ ਹੈ, ਕਿਸੇ ਵੀ ਅੰਦਾਜ਼ ਦੇ ਵਿੱਚ ਉਹ ਗਾ ਰਿਹਾ, ਪਰ ਕਿਤੇ ਨਾ ਕਿਤੇ ਰੋਜ਼ੀ ਰੋਜ਼ਗਾਰ ਜਿਹੜੀ ਹੈ ਉਹਦੀ ਲੋੜ ਪੈਂਦੀ ਹੈ ਉਹਦੇ ਵਾਸਤੇ ਕਮਾਉਣ ਲਈ। ਤਾਂ ਕੀ ਤੁਹਾਡਾ ਜਿਹੜਾ ਇਹ ਕੰਮ ਹੈ ਗਾਇਕੀ ਦਾ, ਇਹ ਤੁਹਾਡੀ ਰੋਟੀ ਰੋਜ਼ੀ ਪੂਰੀ ਕਰ ਰਿਹਾ?
ਜੀ ਮੈਂ ਕਮਰਸ਼ੀਅਲ ਹੀ ਗਾ ਰਿਹਾ ਤੇ ਕਮਰਸ਼ੀਅਲ ਤੋਂ ਭਾਵ ਹੈ ਕਿ ਕਮਰਸ਼ੀਅਲ ਗੰਦੇ ਗੀਤ ਗਾਉਣ ਨੂੰ ਅੱਜ ਕੱਲ੍ਹ ਵੈਸੇ ਕਹਿੰਦੇ ਆ ਸ਼ਾਇਦ, ਹੈ ਨਾ?
ਹੂੰ ਹੂੰ ਜੀ ਹਾਂ, ਬਿਲਕੁਲ।
ਨੰਗੇ ਗੀਤਾਂ ਨੂੰ ਲੋਕਾਂ ਨੇ ਕਮਰਸ਼ੀਅਲ ਕਹਿ ਤਾ, ਨਸ਼ਿਆਂ ਵਾਲੇ, ਹਥਿਆਰਾਂ ਵਾਲੇ ਗੀਤਾਂ ਨੂੰ ਲੋਕ ਅੱਜ ਕੱਲ੍ਹ ਕਮਰਸ਼ੀਅਲ ਕਹਿੰਦੇ ਨੇ।
ਹੂੰ ਜੀ ਬਿਲਕੁਲ ਬਿਲਕੁਲ। ਹੂੰ
ਮੇਰਾ ਖਿਆਲ ਉਹ ਗੀਤ ਹੀ ਨਹੀਂ ਹੈਗੇ, ਉਹ ਉਹ ਗੀਤਾਂ ਦੇ ਨਾਮ 'ਤੇ ਝੂਠ ਬੋਲਿਆ ਜਾ ਰਿਹਾ ਹੈ।
ਹੂੰ ਹੂੰ ਹੂੰ
ਤੇ ਮੈਂ ਆਪਣੇ ਤੁਹਾਡੇ ਮਾਧਿਅਮ ਰਾਹੀਂ ਆਪਣੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਜ਼ਰੂਰ ਕਹਿਣਾ ਚਾਹੁੰਦਾ, ਯਾਰ ਜਿਹੜੀ ਗੱਲ ਸਾਡੀ ਜ਼ਿੰਦਗੀ 'ਚ ਹੈ ਹੀ ਨਹੀਂ, ਅਸੀਂ ਝੂਠ 'ਤੇ ਕਿਵੇਂ ਨੱਚੀ ਜਾਂਦੇ ਹਾਂ?
ਹੂੰ ਹੂੰ ਹੂੰ
ਝੂਠ ਵਾਲੇ ਗੀਤਾਂ ਨੂੰ ਕਿਵੇਂ ਅਸੀਂ ਇੰਨੇ ਇੰਨੇ ਮਿਲੀਅਨ ਕਰ ਦਿੰਦੇ ਹਾਂ?
ਹੂੰ
ਅਸਲ ਦੇ ਵਿੱਚ ਤਾਂ ਸੱਚ ਹੀ ਰਹੇਗਾ ਨਾ।
ਜੀ।
ਤੇ ਕਮਰਸ਼ੀਅਲ ਗੀਤ ਸੱਚੇ ਗੀਤ ਵੀ ਹੁੰਦੇ ਨੇ।
ਹੂੰ
ਤੇ ਮੈਂ ਕੋਈ ਮੈਂ ਕਹਾਂ ਕਿ ਮੈਂ ਕੋਈ ਬਹੁਤ ਵੱਡੀ ਸੇਵਾ ਕਰ ਰਿਹਾ, ਮੈਂ ਕੋਈ ਬੰਦਗੀ ਕਰ ਰਿਹਾ, ਇਸ ਤਰ੍ਹਾਂ ਨਹੀਂ ਹੈ।
ਹੂੰ ਹੂੰ ਹੂੰ
ਇਹ ਜਿਹੜੇ ਮੈਂ ਗੀਤ ਗਾ ਰਿਹਾ, ਮੇਰੀ ਰੋਜ਼ੀ ਰੋਟੀ ਦਾ ਵਸੀਲਾ ਇਹੀ ਨੇ।
ਹੂੰ ਹੂੰ
ਜੋ ਮੈਂ ਮਹਿਫਲਾਂ ਕਰਦਾ ਤੇ ਮੇਰੀ ਰੋਟੀ ਉੱਥੋਂ ਹੀ ਚੱਲਦੀ ਹੈ।
ਹੂੰ ਹੂੰ
ਪਰ ਮੈਨੂੰ ਇਸ ਗੱਲ ਦਾ ਬਹੁਤ ਸਕੂਨ ਹੈ ਕਿ ਐਂਟਰਟੇਨਮੈਂਟ ਇਹਨਾਂ ਗੀਤਾਂ ਨਾਲ ਵੀ ਹੁੰਦਾ।
ਹੂੰ ਹੂੰ ਹੂੰ
ਹੁਣ ਦੇਖੋ ਕਿ ਝੂਠ ਬੋਲਿਆ ਗੀਤ, ਤੁਸੀਂ ਪਹਿਲਾ ਗੀਤ ਕਹਿਤਾ ਸੀ ਕਿ ਇਹਦੇ ਵਿੱਚੋਂ ਸਾਰੀਆਂ ਗੱਲਾਂ ਕਿ ਅੱਜ ਦਾ ਬੰਦਾ ਯੋਧਾ ਵੀ ਅਖਵਾਉਂਦਾ ਹੈ ਵੀ ਮੇਰੇ ਵਰਗਾ ਕੋਈ ਨਹੀਂ, ਪਰ ਉਹ ਘਰ ਦੇ ਵਿੱਚ ਕੁੰਡੀਆਂ ਲਾ ਕੇ ਸੌਂਦਾ, ਬਾਹਰਲੇ ਗੇਟ ਨੂੰ ਵੱਖਰਾ ਤਾਲਾ, ਫਿਰ ਮੇਨ ਡੋਰ ਨੂੰ ਵੱਖਰਾ, ਜਿਹੜੇ ਬੈੱਡਰੂਮ ਸੌਂਦਾ ਉਹਨੂੰ ਵੀ ਤਿੰਨ ਤਿੰਨ ਚਾਰ ਚਾਰ ਕੁੰਡੀਆਂ ਲਾਈਆਂ।
ਜੀ ਜੀ ਕਿ ਹਾਂ ਹਾਂ ਹੂੰ ਅੱਖਾਂ ਤੇ ਝੂਠ ਦਾ ਚਸ਼ਮਾ ਵੀ ਪਾਇਆ ਹੋਇਆ।
ਯਾਰ ਇਨਸਿਕਿਉਰ ਕਿਉਂ ਹੈ ਨਾ? ਹਾਂਜੀ, ਤੇ ਰੱਬ ਨੇ ਇੰਨੀਆਂ ਸੋਹਣੀਆਂ ਅੱਖਾਂ ਦਿੱਤੀਆਂ, ਕਾਲਾ ਚਸ਼ਮਾ ਲਾ ਕੇ।
ਹੂੰ ਹੂੰ
ਈਵਨ ਕਿ ਮੈਨੂੰ ਕਹਿੰਦਿਆਂ ਹੁਣ ਸੰਗ ਨਹੀਂ ਆਉਂਦੀ ਕਿ ਸਾਡੇ ਕਲਾਕਾਰ ਭਰਾ, ਉਹ ਕੋਈ ਫੰਕਸ਼ਨ ਹੁੰਦਾ ਤੇ ਉਹ ਰਾਤ ਨੂੰ ਵੀ ਕਾਲੀਆਂ ਐਨਕਾਂ ਲਾਈ ਫਿਰਦੇ ਆ।
ਹੂੰ ਜੀ ਹਾਂ ਬਿਲਕੁਲ, ਸਟਾਈਲ।
ਉਹ ਪਤਾ ਨਹੀਂ ਇਹ ਕਿਹੜਾ ਸਟਾਈਲ ਹੈ।
ਹਾਂ ਬਿਲਕੁਲ।
ਉਹ ਡਿੱਗਣਾ ਪੈਣਾ ਮੈਨੂੰ ਤੇ ਉਹਨਾਂ ਦਾ ਡਰ ਰਹਿੰਦਾ ਕਿ ਯਾਰ ਸਟੇਜ ਤੇ ਚੜ੍ਹਨ ਲੱਗੇ ਕਿਤੇ ਠੇਡਾ ਨਾ ਲੱਗ ਜਾਵੇ।
ਹੂੰ ਹਾਂ ਜੀ ਬਿਲਕੁਲ ਬਿਲਕੁਲ।
ਤੇ
ਸੂਫੀ ਬਲਬੀਰ ਜੀ, ਤੁਹਾਨੂੰ ਲੱਗਦਾ ਵੀ ਅ, ਕਿਤੇ ਨਾ ਕਿਤੇ ਜਿਵੇਂ ਹੁਣ ਅੱਜ ਦੀ ਆਡੀਅੰਸ ਵੀ ਬਦਲ ਚੁੱਕੀ ਆ, ਅੱਜ ਤਾਂ ਕਹਿੰਦੇ ਜਿਹੜੇ ਗੀਤ ਦੇ ਵਿੱਚ ਰੈਪ ਨਾ ਹੋਵੇ, ਹਿਪ ਹੌਪ ਨਾ ਹੋਵੇ, ਉਹਦਾ ਲਾਊਡ ਮਿਊਜ਼ਿਕ ਨਾ ਹੋਵੇ, ਤਾਂ ਉਹ ਕਿਤੇ ਵੀ ਪਾਰਟੀ, ਵਿਆਹ ਹੋਣ, ਕਲੱਬ ਹੋਣ, ਕਿਤੇ ਵੀ ਉਹ ਗਾਣੇ ਚੱਲਦੇ ਹੀ ਨਹੀਂ। ਤੁਹਾਡੇ ਗੀਤ ਬਹੁਤ ਸਾਰੇ ਅਜਿਹੇ ਅਸੀਂ ਦੇਖਦੇ ਹਾਂ ਗੀਤਕਾਰ ਜਿਹੜੇ ਪੁਰਾਣੇ ਨੇ, ਜਿਹੜੇ ਬਹੁਤ ਸਮੇਂ ਬਹੁਤ ਜ਼ਿਆਦਾ ਚੱਲਦੇ ਰਹੇ ਨੇ, ਤੇ ਅੱਜ ਕਿਤੇ ਨਾ ਕਿਤੇ ਉਹ ਧੁਨ ਮੱਧਮ ਪੈ ਗਈ ਹੈ ਕਿਉਂਕਿ ਲੋਕਾਂ ਦਾ ਟੇਸਟ ਹੀ ਬਦਲ ਚੁੱਕਿਆ ਹੋਇਆ।
ਨਾ ਨਾ, ਇਸ ਤਰ੍ਹਾਂ ਨਹੀਂ ਜੀ, ਕਿਉਂਕਿ ਹੁਣ ਸਾਰੀ ਦੁਨੀਆ ਇੱਕ ਪਿੰਡ ਬਣ ਗਈ ਹੈ।
ਹੂੰ ਹੂੰ ਹੂੰ
ਇਸ ਕਰਕੇ ਉਹ ਜੇ ਕੋਈ ਰੈਪ ਕਰਦਾ ਹੈ ਜਾਂ ਜੋ ਵੀ ਕਰਦਾ ਹੈ, ਖੈਰ ਮੈਂ ਇਕੱਲੇ ਇਕੱਲੇ ਬਾਰੇ ਨਹੀਂ ਜ਼ਿਕਰ ਕਰ ਸਕਦਾ, ਉਹ ਜੋ ਵੀ ਕੋਈ ਕਰ ਰਿਹਾ, ਕਿਉਂਕਿ ਸਰੋਤੇ ਹਰ ਤਰ੍ਹਾਂ ਦੇ ਨੇ, ਰੀਚ ਜਿਹੜੀ ਉਹ ਵਰਲਡ ਵਾਈਡ ਹੋ ਗਈ ਹੈ।
ਹੂੰ ਹੂੰ ਜੀ ਜੀ ਬਿਲਕੁਲ। ਹੂੰ ਹੂੰ
ਹੁਣ ਜੇ ਆਪਾਂ ਇੱਥੇ ਬੈਠੇ ਗੱਲ ਕਰ ਰਹੇ ਹਾਂ ਤੇ ਕੱਲ੍ਹ ਤੱਕ ਸ਼ਾਇਦ ਹੁਣ ਵੀ ਹੋ ਰਿਹਾ ਹੋਵੇ ਕਿ ਪੂਰੀ ਦੁਨੀਆ 'ਚ ਪਹੁੰਚ ਜਾਣਾ ਇਹਨੇ ਮਾਧਿਅਮ ਨੇ।
ਹੂੰ ਜੀ।
ਤੇ ਸੋ ਹਰ ਤਰ੍ਹਾਂ ਦਾ ਸਰੋਤਾ ਹੈ।
ਹੂੰ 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 ਹੂੰ
ਤੇ ਕਿਉਂਕਿ ਜੇ ਕਿਸੇ ਮੁਲਕ ਦਾ ਕੁਝ ਲੈ ਲਿਆ, ਕਿਸੇ ਮੁਲਕ ਤੋਂ ਬੀਟ ਲੈ ਲਈ, ਕਿਸੇ ਮੁਲਕ ਦਾ ਉਹ ਰੈਪ ਲੈ ਲਿਆ, ਤੇ ਉਹ ਸਾਰਾ ਮੇਰਾ ਖਿਆਲ ਕੰਬੀਨੇਸ਼ਨ ਜਿਹਾ ਬਣ ਕੇ ਟੇਸਟ ਡਿਵੈਲਪ ਹੋ ਗਿਆ।
ਹੂੰ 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 ਜੀ।
ਕੋਈ ਬੁਰਾ ਨਹੀਂ ਹੈ, ਵਕਤ ਦੇ ਨਾਲ ਬਦਲਣਾ ਚਾਹੀਦਾ, ਪਰ ਉਹ ਪੈਂਤੀ ਅੱਖਰ ਉਹੀ ਰਹਿਣਗੇ, ਖੂਬਸੂਰਤੀ ਉਹਨਾਂ ਦੀ ਬਣੀ ਰਹਿਣੀ ਚਾਹੀਦੀ ਹੈ।
ਹੂੰ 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 ਜੀ।
ਰਿਸ਼ਤਿਆਂ ਦੀ, ਜ਼ਿੰਦਗੀ ਦੇ ਜਿਹੜੇ ਅਰਥ ਨੇ, ਉਹਨਾਂ ਨੂੰ ਜੇ ਸਮਝ ਕੇ ਗਾਇਆ ਜਾਵੇ, ਸੱਚੇ ਗੀਤਾਂ 'ਚ ਵੀ ਐਂਟਰਟੇਨਮੈਂਟ ਹੁੰਦਾ ਹੈ, ਮਨੋਰੰਜਨ ਹੁੰਦਾ ਹੈ।
ਹੂੰ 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 ਹੂੰ
ਮੈਂ ਵੀ ਕਰ ਰਿਹਾ, ਮੈਂ ਮੇਰੀਆਂ ਮਹਿਫਲਾਂ ਦੇ ਵਿੱਚ ਮੈਂ ਬੋਰਿੰਗ ਮੇਰੀ ਮਹਿਫਲ ਨਹੀਂ ਹੁੰਦੀ, ਮੈਂ ਬਹੁਤ ਹਸਾਉਂਦਾ, ਵਿੱਚ ਵਿੱਚ ਮੇਰੇ ਲਤੀਫੇ ਵੀ ਹੁੰਦੇ ਨੇ, ਢੁਕਵੇਂ ਜਿਹੜੇ ਹੁੰਦੇ ਨੇ, ਪੋਇਟਰੀ ਹੁੰਦੀ ਆ, ਗੀਤ ਹੁੰਦੇ ਨੇ ਤੇ ਹੁੰਦੇ ਹੀ ਨੇ ਓਬਵੀਅਸਲੀ, ਪਰ
ਹੂੰ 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 ਜੀ ਬਿਲਕੁਲ। ਹੂੰ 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 ਹੂੰ
ਫੁੱਲ ਪੈਕੇਜ ਹੁੰਦਾ, ਉਹ 'ਤੇ ਨੱਚ ਵੀ ਪੈਂਦੇ ਨੇ ਲੋਕ ਜਦੋਂ ਨੱਚਣ ਤੇ ਆਉਂਦੇ ਨੇ, ਤੇ ਚੰਗੇ ਗੀਤਾਂ ਤੇ ਨੱਚਿਆ ਜਾ ਸਕਦਾ ਹੈ, ਨਚਾਉਣਾ ਢੋਲ ਨੇ ਹੈ।
ਹੂੰ। ਜੀ। ਜਾ ਸਕਦਾ, ਬਿਲਕੁਲ, ਹਾਂ। ਹਾਂ।
ਇੱਕ ਮੈਂ ਕਿਤੇ ਗਜ਼ਲ ਪੜ੍ਹੀ ਸੁਣੀ ਹੈ ਕਿ ਤੂੰ ਜ਼ਿੱਦ ਕਿਉਂ ਕਰ ਰਿਹਾ ਯਾਰਾ, ਮੇਰੇ ਤੋਂ ਬੋਲ ਨਹੀਂ ਹੁੰਦਾ, ਜੋ ਆਪੇ ਬੰਦ ਕੀਤਾ ਏ ਉਹ ਬੂਹਾ ਖੋਲ ਨਹੀਂ ਹੁੰਦਾ,
ਜੀ। ਹੂੰ। ਹੂੰ ਹੂੰ
ਅਸਾਂ ਨੇ ਢੋਲ ਆਪਣੇ ਨੂੰ ਇੱਕ ਗੱਲ ਆਖ ਛੱਡੀ ਏ, ਨਚਾਵੇ ਨਾ ਜੋ ਮਸਤਾਂ ਨੂੰ ਅਸਲ ਵਿੱਚ ਢੋਲ ਨਹੀਂ ਹੁੰਦਾ।
ਹੂੰ ਹੂੰ ਹੂੰ।
ਨਚਾਉਣਾ ਬੀਟ ਨੇ ਹੁੰਦਾ, ਪਰ ਸ਼ਬਦ ਜਿਹੜੇ ਨੇ ਉਹ ਕਲੀਨ ਰੱਖ ਕੇ, ਪਵਿੱਤਰ ਰੱਖ ਕੇ ਗੱਲ ਕੀਤੀ ਜਾ ਸਕਦੀ ਹੈ।
ਜੀ। ਹੂੰ ਹੂੰ।
ਇਹ ਲਾਲੀ ਕਰਤਾਰਵੀ ਜੀ ਦੀ ਗਜ਼ਲ ਸੀ ਜਿਹੜੀ ਮੇਰੇ ਧਿਆਨ 'ਚ ਚੇਤੇ ਆਈ ਕਿ ਢੋਲ ਨੇ ਨਚਾਉਣਾ ਜੀ।
ਜੀ ਜੀ, ਬਿਲਕੁਲ, ਹਾਂ ਜੀ। ਸੂਫੀ ਬਲਬੀਰ ਜੀ, ਅ, ਵਕਤ ਦੇ ਹਿਸਾਬ ਨਾਲ ਗਾਣਿਆਂ ਦੀ ਜਿਵੇਂ ਸਕ੍ਰਿਪਟ ਵੀ ਬਦਲੀ ਹੈ, ਤੁਸੀਂ ਤਾਂ ਵਰਲਡ ਵਾਈਡ ਜਾਂਦੇ ਹੋ, ਇੰਨੀਆਂ ਮਹਿਫਿਲਾਂ ਲਗਾਉਂਦੇ ਹੋ, ਕਿ ਲੋਕਾਂ ਦੇ ਵੱਲੋਂ, ਤੁਹਾਡੇ ਦਰਸ਼ਕਾਂ ਦੇ ਵੱਲੋਂ ਵੀ ਤੁਹਾਨੂੰ ਕੋਈ ਸਲਾਹਾਂ ਦਿੱਤੀਆਂ ਜਾਂਦੀਆਂ ਨੇ ਵੀ ਥੋੜ੍ਹੀ ਜਿਹੀ ਆਪਣੀ ਕਲਮ ਬਦਲੋ? ਤੇ ਸੂਫੀ ਬਲਬੀਰ ਨੇ ਕਦੀ ਕੋਸ਼ਿਸ਼ ਕੀਤੀ ਅੱਜ ਦੇ ਦੌਰ ਦੇ ਹਿਸਾਬ ਨਾਲ ਆਪਣੀ ਕਲਮ 'ਚ ਥੋੜ੍ਹੀ ਤਬਦੀਲੀ ਲਿਆਈਏ, ਬਦਲ ਦਈਏ ਅੱਜ ਦੇ ਦੌਰ ਦੇ ਹਿਸਾਬ ਨਾਲ?
ਨਹੀਂ, ਮੈਨੂੰ ਮੈਂ ਫਿਰ ਕਹਾਂਗਾ ਕਿ ਨਾਟ ਮੈਨੂੰ, ਮੈਂ ਬਾਰ-ਬਾਰ ਆਪਣੀ ਗੱਲ ਨਾ ਕਰੀ ਜਾਵਾਂ।
ਹੂੰ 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 ਜੀ।
ਜਿਹੜੇ ਵੀ ਲੋਕ ਚੰਗਾ ਕਰ ਰਹੇ ਨੇ ਮੈਂ ਉਹਨਾਂ ਨੂੰ ਸਲੂਟ ਕਰਦਾ, ਮੈਂ ਉਹਨਾਂ ਨੂੰ ਸਲਾਮ ਕਰਦਾ। ਮੈਂ ਵੀ ਤਾਂ ਕਿਸੇ ਨੂੰ ਵੇਖ ਕੇ ਹੀ ਤੁਰਿਆ ਹੋਇਆ ਨਾ। ਆਈਡਲ ਲੋਕ ਹੈ ਨੇ ਜਿਹੜੇ ਅੱਜ ਵੀ ਚੰਗਾ ਕਰ ਰਹੇ ਨੇ, ਤੇ ਪਰ ਸਾਨੂੰ ਜਿਉਣ ਜੋਗਾ ਲੋਕ ਉਹ ਕਰਦੇ ਨੇ।
ਹੂੰ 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 ਹੂੰ
ਤੁਸੀਂ ਦੇਖੋ ਕਿ ਅਮਰੀਕਾ 'ਚ ਇੱਕ ਸ਼ਹਿਰ ਹੈ ਤੇ ਉੱਥੇ ਇੱਕ ਬਜ਼ੁਰਗ ਲਾਹੌਰ ਤੋਂ ਨੇ, ਉਹਨਾਂ ਨੇ ਕਿਤੇ ਮੈਨੂੰ ਸੁਣਿਆ ਹੋਣਾ, ਤੇ ਉਹਨਾਂ ਦਾ ਸੌਵਾਂ ਬਰਥਡੇ ਸੀਗਾ, ਤੇ ਉਹਨਾਂ ਦੇ ਬੱਚਿਆਂ ਨੇ ਜਦੋਂ ਕਿਹਾ ਕਿ ਅਸੀਂ ਬਰਥਡੇ ਮਨਾਉਣਾ ਤੁਹਾਡਾ, ਤੇ ਬਜ਼ੁਰਗ ਕਹਿੰਦੇ ਨੇ ਕਿ ਛੱਡੋ ਬੇਟਾ, ਕੀ ਕਰਨਾ।
ਹੂੰ ਹੂੰ ਹੂੰ
ਮੈਂ ਇਸ ਜ਼ਿੰਦਗੀ ਦਾ ਇੱਕ ਲੌਜਿਕ ਦੱਸਣਾ ਚਾਹੁੰਦਾ ਕਿ ਜਦੋਂ ਤੁਸੀਂ ਇਸ ਸਟੇਜ 'ਤੇ ਪਹੁੰਚ ਜਾਂਦੇ ਹੋ, ਵੱਡੀ ਉਮਰ ਦੇ ਹੋ ਜਾਂਦੇ, ਤਾਂ ਇੱਛਾਵਾਂ ਘੱਟ ਜਾਂਦੀਆਂ ਨੇ, ਸਿੰਪਲੀਸਿਟੀ ਜ਼ਿਆਦਾ ਹੋ ਜਾਂਦੀ ਹੈ, ਹੋਣੀ ਵੀ ਚਾਹੀਦੀ ਹੈ।
ਹੂੰ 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 ਜੀ।
ਉਹ ਕਹਿੰਦਾ ਰਹਿਣ ਦਿਓ। ਉਹਨਾਂ ਨੇ ਜਦੋਂ ਬੱਚਿਆਂ ਨੇ ਕਿਹਾ ਨਾ ਇਹ ਵੱਡੀ ਗੱਲ ਹੈ, ਸੌ ਸਾਲ ਦੇ ਤੁਸੀਂ ਹੋ ਤੇ ਕਿਵੇਂ ਦਾ ਮਨਾਈਏ?
ਹੂੰ ਹੂੰ
ਕਹਿੰਦਾ ਮੈਨੂੰ ਪਤਾ ਨਹੀਂ ਤੁਸੀਂ ਕਿਵੇਂ ਦਾ ਮਨਾਉਣਾ, ਤੇ ਜੇ ਮਨਾਉਣਾ ਤੇ ਉਹਨੂੰ ਮੁੰਡੇ ਨੂੰ, ਉਹ ਮੈਨੂੰ ਸੂਫੀ ਵੀ ਕਦੀ ਕਦੀ ਕਹਿੰਦੇ ਤੇ ਉਹ ਸੋਫੀ ਵੀ ਕਹਿੰਦੇ ਸੀ, ਕਹਿੰਦੇ ਉਹ ਇੰਡੀਆ ਵਾਲੇ ਮੁੰਡੇ ਸੋਫੀ ਨੂੰ ਬੁਲਾ ਦਿਓ।
ਹੂੰ। ਅੱਛਾ, ਠੀਕ ਹੈ। ਸੋਫੇ, ਓਕੇ।
ਤੇ ਵੇਖੋ ਜਦੋਂ ਤੁਹਾਨੂੰ ਐਡਾ ਐਡਾ ਵੱਡਾ ਸਤਿਕਾਰ ਕੇ ਇੱਕ ਲਾਹੌਰ ਦੇ ਬਜ਼ੁਰਗ ਸੌ ਸਾਲ ਦੇ ਬਰਥਡੇ ਤੇ ਮੈਨੂੰ ਆਪਣੇ ਤੇ ਬੁਲਾ ਰਹੇ ਨੇ, ਤੇ ਨਾ ਕਿ ਇੱਕ ਥਾਂ ਤੇ, ਮੈਂ ਕਿਸੇ ਗੱਲ ਦਾ ਕੋਈ ਸ਼ਿਕਵਾ ਨਹੀਂ ਹੈ, ਕੋਈ ਰੰਜ ਨਹੀਂ ਹੈ ਕਿ ਮੈਂ ਆਹ ਕਰਦਾ ਉਹ ਕਰਦਾ।
ਜੀ। ਹੂੰ। ਬਿਲਕੁਲ। ਹੂੰ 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 ਹੂੰ
ਮੈਂ ਬਹੁਤ ਖੁਸ਼ ਹਾਂ, ਮੈਂ ਜਿਹੜੇ ਰਾਹ 'ਤੇ ਹਾਂ ਆਪਣੀ ਮਰਜ਼ੀ ਨਾਲ ਹੈ, ਤੇ ਮੈਂ ਇਸ ਰਾਹ ਨੂੰ ਮਾਣ ਰਿਹਾ ਹਾਂ ਤੇ ਪੂਰੀ ਤਰ੍ਹਾਂ ਮਾਣ ਰਿਹਾ ਹਾਂ।
ਜੀ। ਬਿਲਕੁਲ। ਹੂੰ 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 ਹੂੰ। ਬਿਲਕੁਲ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤੁਸੀਂ ਇੱਕ ਉੱਦਾਂ ਦੇ ਸਿੰਗਰ ਹੋ ਕਿ ਜਿਨ੍ਹਾਂ ਨੂੰ ਹਰ ਕਿਤੇ ਜਿਹੜੇ ਫਿੱਟ ਹੋ ਸਕਦੇ ਨੇ, ਅ, ਸਿਰਫ ਨਾਮ ਦੇ ਹੀ ਸੂਫੀ ਨਹੀਂ ਬਲਕਿ ਗਾ ਵੀ ਸਕਦੇ ਹੋ। ਤੁਹਾਡਾ ਭਗਤ ਸਿੰਘ ਜਿਹੜਾ ਗੀਤ ਹੈ ਉਹ ਵੀ ਬਹੁਤ ਪਸੰਦ ਕੀਤਾ ਗਿਆ ਸੀ, ਉਹ ਵੀ ਇਸ ਤੁਹਾਡੇ ਤੋਂ ਸੁਣਨਾ ਚਾਹਾਂਗੇ।
ਜੀ ਹਾਂ, ਉਹ ਅਸਲ ਦੇ ਵਿੱਚ ਉਹਨੂੰ ਸੂਫੀ ਕੈਟਾਗਰੀ 'ਚ ਨਹੀਂ ਆਉਂਦਾ ਉਹ ਗੀਤ, ਉਹ ਇੱਕ ਦਰਦ ਹੈ ਆਪਣੇ ਲੋਕਾਂ ਦਾ।
ਹੂੰ। ਜੀ।
ਮੈਂ ਫਿਰ ਉਹੀ ਗੱਲ ਕਰਦਾ ਕਿ ਸੱਚੇ ਗੀਤ ਲਿਖੋ ਯਾਰ, ਸੱਚੇ ਗਾਓ, ਸੱਚੇ ਗੀਤਾਂ ਨਾਲ ਵੀ ਰੋਟੀ ਮਿਲਦੀ ਹੈ, ਸੱਚੇ ਗੀਤਾਂ ਨਾਲ ਵੀ ਸ਼ੋਹਰਤ ਮਿਲਦੀ ਹੈ, ਤੇ ਸੱਚੇ ਗੀਤ ਗਾਉਣ ਨਾਲ ਵੀ ਸ਼ੈਰੀ ਵਰਗੀ ਸੋਹਣੀ ਕੁੜੀ ਇੰਟਰਵਿਊ ਕਰ ਸਕਦੀ ਹੈ, ਤੇ ਘਬਰਾਉਣ ਦੀ ਕੋਈ ਗੱਲ ਨਹੀਂ।
ਹੂੰ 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 ਜੀ। <laughs> Thank you.
ਤੇ ਉਹ ਇਹ ਸੀਗਾ, ਮੇਰੇ ਲੋਕਾਂ ਦਾ ਦਰਦ, ਮੇਰੀ ਮਿੱਟੀ ਦਾ ਦਰਦ।
ਜੀ।
ਦੇਸ਼ ਦੇ ਲੋਕੀ ਅੱਜ ਵੀ ਤੈਨੂੰ ਚੇਤੇ ਕਰਦੇ ਨੇ, ਤੇਰੇ ਸੁਪਨੇ ਟੁੱਟੇ ਤੱਕ ਕੇ ਹੌਕੇ ਭਰਦੇ ਨੇ। ਕੌਣ ਭਲਾ ਜਿਸ ਨੂੰ ਤੇਰੀ ਕੁਰਬਾਨੀ ਯਾਦ ਨਹੀਂ, ਭਗਤ ਸਿਆਂ ਹਾਲੇ ਵੀ ਆਪਣਾ ਮੁਲਕ ਆਜ਼ਾਦ ਨਹੀਂ। ਭਗਤ ਸਿਆਂ ਹਾਲੇ ਵੀ ਤੇਰਾ ਦੇਸ਼ ਆਜ਼ਾਦ ਨਹੀਂ। ਇਹ ਭਗਤ ਸਿੰਘ ਨਾਲ ਗੱਲਾਂ ਸੀ ਕਿ ਜਿਹੜੇ ਸੁਪਨਿਆਂ ਕਰਕੇ ਜ਼ਿੰਦਗੀ ਤੋਂ ਪਿਆਰਾ ਕੀ ਹੈ, ਉਹ ਆਪਣੀ ਜ਼ਿੰਦਗੀ ਕੁਰਬਾਨ ਕਰ ਗਏ ਕਿ ਸਾਡੇ ਲੋਕ ਆਜ਼ਾਦ ਹੋਣ, ਸਾਡੇ ਲੋਕ ਬਰਾਬਰ ਦੀ ਰੋਟੀ ਖਾ ਸਕਣ, ਉਹਨਾਂ ਨੂੰ ਬਰਾਬਰ ਦਾ ਜੀਣ ਦਾ ਹੱਕ ਮਿਲੇ।
ਬਿਊਟੀਫੁਲ ਜੀ। ਹੂੰ। ਬਿਲਕੁਲ। ਹੂੰ। ਜੀ। ਹੂੰ ਹੂੰ। ਜੀ। ਹੂੰ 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 ਹੂੰ।
ਤੇ ਉਹ ਤਾਂ ਨਹੀਂ ਹੋ ਸਕਿਆ ਨਾ, ਤੇ ਉਹ ਤਾਂ ਕਰਕੇ ਉਹਨਾਂ ਨੇ ਇਹ ਗੱਲਾਂ ਕੀਤੀਆਂ ਸੀ ਕਿ ਉਹ ਸਿਸਟਮ ਨਹੀਂ ਬਦਲਿਆ, ਵਿਵਸਥਾ ਨਹੀਂ ਬਦਲੀ, ਭਗਤ ਸਿੰਘ ਜਿੱਦਾਂ ਦੀ ਆਜ਼ਾਦੀ ਤੂੰ ਚਾਹੁੰਦਾ ਸੀ ਉਹ ਨਹੀਂ ਹੋ ਸਕੀ।
ਜੀ। ਬਿਲਕੁਲ। ਜੀ। ਹੂੰ ਹੂੰ ਹੂੰ।
ਇਹ ਗੱਲਾਂ ਸੀ ਉਹਨਾਂ ਨਾਲ।
ਬਿਲਕੁਲ ਜੀ, ਬਹੁਤ ਸੋਹਣਾ ਇਹ ਮੈਸੇਜ ਹੈ ਅ, ਸੂਫੀ ਬਲਬੀਰ ਜੀ, ਕਿਉਂਕਿ ਵਕਤ ਦੀ ਸੂਈ ਵੀ ਨਾਲ ਨਾਲ ਮੈਨੂੰ ਦੇਖਣੀ ਪੈ ਰਹੀ ਹੈ ਤੇ ਪਰ ਮੇਰੇ ਗੀਤ ਇੰਨੇ ਸੁਣਨ ਵਾਲੇ ਨਾ ਤੁਹਾਡੇ ਕੋਲ, ਇੱਕ ਤਾਂ ਮੈਂ ਧੀਆਂ ਗੀਤ ਵੀ ਸੁਣਨਾ ਚਾਹੁੰਦੀ ਹਾਂ ਤੇ ਇੱਕ ਮੁੱਠ ਕੁ ਮਿੱਟੀ ਜਿਹੜੀ ਹੈ ਉਹ ਵੀ ਸਾਨੂੰ ਥੋੜਾ ਥੋੜਾ ਜ਼ਰੂਰ ਸੁਣਾ ਕੇ ਜਾਓ ਦੋਨੋਂ।
ਜੀ ਜੀ ਹਾਂ, ਮੁੱਠ ਮਿੱਟੀ, ਮੈਂ ਥੋੜੀ ਸਪੀਡ ਮੈਂ ਵੀ ਵਧਾ ਦਿੰਦਾ ਫਿਰ ਆਪਣੀ।
ਜੀ ਬਿਲਕੁਲ।
ਮੁੱਠ ਕੁ ਮਿੱਟੀ, ਅਸੀਂ ਸਾਰੇ ਮੁੱਠ ਕੁ ਮਿੱਟੀ ਹਾਂ। ਇਹ ਮਿੱਟੀ ਗੱਲਾਂ ਕਰ ਰਹੀ ਹੈ ਤੇ ਮਹਿਸੂਸ ਕਰਨ ਦੀ ਗੱਲ ਹੈ ਕਿ ਇਹ ਪਹਿਲਾਂ ਵੀ ਮਿੱਟੀ ਸੀ, ਇਹ ਥੋੜਾ ਜਿਹਾ ਲਿਮਟਿਡ ਜਿਹਾ ਸਮਾਂ, ਇਹ ਫਿਰ ਮਿੱਟੀ ਮਿੱਟੀ ਹੋ ਜਾਏਗੀ।
ਜੀ ਬਿਲਕੁਲ। ਹੂੰ ਹੂੰ ਹੂੰ
ਤੇ ਉਹਦੇ ਬਾਰੇ ਸੀਗਾ ਕਿ ਮਿੱਟੀ ਵਿੱਚੋਂ ਆਉਂਦੀ ਆਏ ਮੁੱਠ ਕੁ ਮਿੱਟੀ, ਫਿਰ ਕਿੰਨੇ ਰੂਪ ਵਟਾਉਂਦੀ ਆਏ ਮੁੱਠ ਕੁ ਮਿੱਟੀ।
ਹੂੰ ਹੂੰ। ਜੀ।
ਪੋਤੜਿਆਂ ਤੋਂ ਰੰਗਲੇ ਤੇ ਫਿਰ ਕਫਨ ਤੱਕ ਬੜੇ ਲਿਬਾਸ ਹੰਡਾਉਂਦੀ ਆਏ ਮੁੱਠ ਕੁ ਮਿੱਟੀ।
ਹੂੰ ਹੂੰ।
ਕੌਣ ਕਹੇ ਕਿ ਮਿੱਟੀ ਵਿੱਚ ਜਜ਼ਬਾਤ ਨਹੀਂ ਹੁੰਦੇ, ਸਾਰੇ ਹੀ ਸਾਕ ਨਿਭਾਉਂਦੀ ਆਏ ਮੁੱਠ ਕੁ ਮਿੱਟੀ। ਆ ਮੇਰਾ ਉਹ ਮੇਰਾ ਸਭ ਕੁਝ ਮੇਰਾ ਏ, ਕਿੰਨੇ ਹੱਕ ਜਤਾਉਂਦੀ ਆਏ ਮੁੱਠ ਕੁ ਮਿੱਟੀ। ਹੱਸਣਾ, ਨੱਚਣਾ, ਗਾਉਣਾ, ਬਲਕਿ ਲਿਖਣਾ ਵੀ ਸਿੱਖ ਲਿਆ ਮਿੱਟੀ ਨੇ।
ਜੀ। ਬਿਲਕੁਲ।
ਵਾਹ ਵਾਹ ਜਸ਼ਨ ਮਨਾਉਂਦੀ ਆਏ ਮੁੱਠ ਕੁ ਮਿੱਟੀ।
ਹੂੰ ਹੂੰ
ਸੁਣਦਾ ਹੋਊ ਰੱਬ ਤੇ ਹੱਸਦਾ ਹੋਵੇਗਾ, ਕਿੰਨਾ ਰੌਲਾ ਪਾਉਂਦੀ ਆਏ ਮੁੱਠ ਕੁ ਮਿੱਟੀ।
ਹੂੰ ਹੂੰ। ਜੀ।
ਮਿੱਟੀ ਨਾਲੋਂ ਮਿੱਟੀ ਵੱਖਰੀ ਹੋਣ ਲਈ ਕਿੰਨੀ ਵਾਰ ਨਹਾਉਂਦੀ ਆਏ ਮੁੱਠ ਕੁ ਮਿੱਟੀ।
ਹੂੰ ਹੂੰ ਹੂੰ
ਲੱਖ ਆਵਾਜ਼ਾਂ ਮਾਰੋ ਸੂਫੀ ਜਾਗੇ ਨਾ, ਇੱਕ ਦਿਨ ਐਸਾ ਸੌਂਦੀ ਆਏ ਮੁੱਠ ਕੁ ਮਿੱਟੀ।
ਹੂੰ। ਮੁੱਠ ਕੇ ਮਿੱਟੀ।
ਮਿੱਟੀ ਵਿੱਚੋਂ ਆਉਂਦੀ ਆਏ ਮੁੱਠ ਕੁ ਮਿੱਟੀ।
ਬਿਊਟੀਫੁਲ, ਬਹੁਤ ਖੂਬਸੂਰਤ।
ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ
ਤੇ ਵਕਤ ਚਲੋ ਬਹੁਤ ਥੋੜਾ ਰਹਿ ਗਿਆ, ਤੇ ਧੀਆਂ ਗੀਤ ਦੀਆਂ ਸਿਰਫ ਦੋ ਲਾਈਨਾਂ ਸਾਨੂੰ ਸੁਣਾ ਦਿਓ ਤੇ ਉਸ ਤੋਂ ਬਾਅਦ ਜੋ ਤੁਸੀਂ ਦਰਸ਼ਕਾਂ ਨੂੰ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਉਹ ਵੀ ਦੱਸ ਸਕਦੇ ਹੋ।
ਜੀ। ਧੀਆਂ ਲਈ ਗੀਤ ਸੀਗਾ। ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਦਾ, ਦਰਸ਼ਕਾਂ ਦਾ ਧੰਨਵਾਦ ਜਿਨ੍ਹਾਂ ਨੇ ਬਹੁਤ ਪਸੰਦ ਕੀਤਾ ਇਸ ਗੀਤ ਨੂੰ।
ਇਹ ਅਮੜੀ ਦੀਆਂ ਸਹੇਲੀਆਂ, ਸ਼ਾਨਾਂ ਬਾਬੁਲ ਦੀ ਪੱਗ ਦੀਆਂ। ਇਹ ਧੀਆਂ ਘਰ ਦੀਆਂ ਰੌਣਕਾਂ, ਧੀਆਂ ਨਾਲ ਰੌਣਕਾਂ ਜੱਗ ਦੀਆਂ ਵੇ। ਧੀਆਂ ਹੱਸਦੀਆਂ ਚੰਗੀਆਂ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ। ਇਹ ਖੁਸ਼ੀਆਂ ਵੰਡਣ ਆਉਂਦੀਆਂ, ਬਦਲੇ ਵਿੱਚ ਕੁਝ ਨਹੀਂ ਚਾਹੁੰਦੀਆਂ। ਇਹ ਜਿਸ ਵਿਹੜੇ ਮੁਸਕਾਉਂਦੀਆਂ, ਉਸ ਘਰ ਦੀਆਂ ਕੰਧਾਂ ਗਾਉਂਦੀਆਂ। ਧੀਆਂ ਦੇ ਮਾਪੇ ਹੋਣ ਦਾ ਮਤਲਬ ਖਾਸ ਬਰਕਤਾਂ ਰੱਬ ਦੀਆਂ ਵੇ। ਧੀਆਂ ਹੱਸਦੀਆਂ ਚੰਗੀਆਂ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ। ਜੀ,
Thank you so much Sufi Balbir ji. ਮੇਰੇ ਕੋਲ ਬਹੁਤ ਸਾਰੀਆਂ ਗੱਲਾਂ ਸੀਗੀਆਂ, ਮੇਰੇ ਬਹੁਤ ਸਾਰੇ ਸਵਾਲ ਰਹਿ ਗਏ ਕਿਉਂਕਿ ਸਮਾਂ ਆਪਣੇ ਕੋਲ ਬਹੁਤ ਥੋੜਾ ਸੀਗਾ। Thank you so ਮੱਚ, ਤੁਸੀਂ ਸਮਾਂ ਕੱਢ ਕੇ ਸਟੂਡੀਓ ਦੇ ਵਿੱਚ ਆਏ, ਸਾਡੇ ਨਾਲ ਕੁਝ ਗੱਲਾਂ ਤਾਂ ਆਪਣੀ ਸ਼ਾਇਰੀ, ਆਪਣੇ ਗੀਤ ਜਿਹੜੇ ਨੇ ਉਹ ਸਾਂਝੇ ਕੀਤੇ। ਉਮੀਦ ਕਰਦੇ ਹਾਂ ਅੱਗੇ ਵੀ ਤੁਹਾਡੀ ਇਹ ਸਾਦਗੀ ਤੇ ਖੂਬਸੂਰਤ ਜਿਹੜੀ ਆਵਾਜ਼ ਹੈ ਨਾ, ਉਹ ਇਦਾਂ ਹੀ ਸਾਰਿਆਂ ਨੂੰ ਸੁਣਨ ਨੂੰ ਮਿਲਦੀ ਰਹੇਗੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ। ਤੇ ਮੈਂ ਤੁਸੀਂ ਸੁਨੇਹਾ ਦੇਣ ਦੀ ਗੱਲ ਕਰ ਰਹੇ ਸੀ ਕਿ ਜੋ ਵੀ ਕਰਦੇ ਹੋ ਪੂਰੇ ਦਿਲ ਨਾਲ ਕਰੋ, ਉਸ 'ਚ ਬਰਕਤ ਪਏਗੀ, ਯਕੀਨੀ ਤੌਰ ਤੇ ਪਏਗੀ, ਕਿਉਂਕਿ ਅੱਧੇ ਅਧੂਰੇ ਦਿਲ ਨਾਲ ਕੀਤਾ ਕੋਈ ਕੰਮ ਬਰਕਤ ਨਹੀਂ ਲੈ ਕੇ ਆਉਂਦਾ, ਰੰਗ ਨਹੀਂ ਲੈ ਕੇ ਆਉਂਦਾ।
ਜੀ। ਹਮ
ਕਿਉਂਕਿ ਪਿਆਰ ਥੋੜਾ ਜਾਂ ਬਹੁਤਾ ਨਹੀਂ ਹੁੰਦਾ, ਪਿਆਰ ਥੋੜਾ ਜਾਂ ਬਹੁਤਾ ਨਹੀਂ ਹੁੰਦਾ, ਪਿਆਰ ਜਾਂ ਤਾਂ ਹੁੰਦਾ ਹੈ ਤੇ ਜਾਂ ਨਹੀਂ ਹੁੰਦਾ।
ਜਾਂ ਨਹੀਂ ਹੁੰਦਾ। ਜੀ, ਬਿਊਟੀਫੁਲ।
ਸੋ ਪਿਆਰ ਕਰੋ, ਆਪਣੇ ਆਪ ਨੂੰ ਪਿਆਰ ਕਰੋ ਸਭ ਤੋਂ ਪਹਿਲਾਂ। ਜਿਹੜਾ ਆਪਣੇ ਆਪ ਨੂੰ ਪਿਆਰ ਨਹੀਂ ਕਰ ਸਕਦਾ, ਉਹ ਕਿਸੇ ਨੂੰ ਵੀ ਨਹੀਂ ਕਰ ਸਕਦਾ।
ਜੀ
ਸੋ ਜ਼ਿੰਦਗੀ ਜ਼ਿੰਦਾਬਾਦ।
ਜੀ
ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਮੇਰੇ ਦਰਸ਼ਕਾਂ ਦੇ ਰੂਬਰੂ ਕਰਾਇਆ।
ਜੀ, thank you ਜੀ।
ਸ਼ੈਰੀ ਜੀ, ਤੁਹਾਡਾ ਧੰਨਵਾਦ, ਬਹੁਤ ਸ਼ੁਕਰੀਆ।
ਸੋ ਸੂਫੀ ਬਲਬੀਰ ਜੀ ਨਾਲ ਬੜੀਆਂ ਸੋਹਣੀਆਂ ਗੱਲਾਂ ਹੋਈਆਂ ਤੇ ਉਮੀਦ ਕਰਦੇ ਹਾਂ ਸਾਨੂੰ ਅੱਗੇ ਵੀ ਇਹਨਾਂ ਦੀ ਖੂਬਸੂਰਤ ਆਵਾਜ਼ ਸੁਣਨ ਨੂੰ ਮਿਲਦੀ ਰਹੇਗੀ, ਤੇ ਬੜਾ ਸੋਹਣਾ ਮੈਸੇਜ ਵੀ ਇਹਨਾਂ ਨੇ ਦਿੱਤਾ ਹੈ ਕਿ ਇਦਾਂ ਹੀ ਹੱਸਦੇ ਵਸਦੇ ਰਹੋ ਤੇ ਇੱਕ ਦੂਜੇ ਨਾਲ ਇਦਾਂ ਹੀ ਪਿਆਰ ਦੀ ਜਿਹੜੀ ਸਾਂਝ ਹੈ ਉਹ ਪਾਈ ਰੱਖੋ।